ਹਾਂਜੀ, ਸੁਪੀਰੀਅਰ ਕਾਟਨ ਦੇ ਵਿੱਚ Ramtex Brand ਦਾ ਡਿਜ਼ਾਈਨ ਆਇਆ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਚਾਰ ਕਲਰ ਨੇ ਜੀ, ਚਾਰੇ ਕਲਰ ਬਹੁਤ ਸੋਹਣੇ ਨੇ। ਡਿਜ਼ਾਈਨ ਆਉਣ ਸਾਰ ਖਤਮ ਹੋ ਜਾਂਦਾ ਜੀ। Ramtex Brand ਦਾ ਬ੍ਰਾਂਡ ਤੁਹਾਨੂੰ ਪਤਾ ਕਿੰਨਾ ਸੋਹਣਾ ਤਕੜਾ ਬ੍ਰਾਂਡ ਹੈ। Ramtex Brand ਦੇ ਉੱਪਰ ਤੁਹਾਨੂੰ ਪਤਾ ਕੱਪੜਾ ਕੁਆਲਿਟੀ ਕੋਈ ਸੋਚਣ ਦੀ ਲੋੜ ਨਹੀਂ। ਕਲਰ ਨੇ ਚਾਰ ਇਹਦੇ ਵਿੱਚ, ਚਾਰੇ ਕਲਰ ਬਹੁਤ ਸੋਹਣੇ ਨੇ Ramtex Brand ਦਾ ਜੀ। ਫਸਟ ਦੇਖੋ ਜੀ, ਬਹੁਤ ਸੋਹਣਾ ਮਿਲਟਰੀ ਗ੍ਰੀਨ ਕਲਰ ਆ ਗਿਆ, ਬੋਟਲ ਗ੍ਰੀਨ ਕਲਰ ਆ ਗਿਆ ਦੇਖੋ ਜੀ। ਨੈਕਸਟ ਦੇਖੋ ਜੀ, ਡਸਟ ਸ਼ੇਡ ਦੇ ਵਿੱਚ ਆ ਗਿਆ ਦੇਖੋ ਜੀ, ਬਲੈਕ ਕਲਰ ਆ ਗਿਆ ਜੀ। ਮੈਚਿੰਗ ਬਹੁਤ ਸੋਹਣੀਆਂ ਆਈਆਂ ਨੇ, ਬਹੁਤ ਸੋਹਣੀਆਂ ਮੈਚਿੰਗ ਆਈਆਂ ਨੇਗੀਆਂ। ਨੈਕਸਟ ਦੇਖੋ ਜੀ, ਨੇਵੀ ਦੇ ਵਿੱਚ ਕਲਰ ਆ ਗਿਆ ਜੀ, ਪੀਕੌਕ ਨੇਵੀ ਕਲਰ ਹੈ, ਨਵਾਂ ਕਲਰ ਹੈ। ਪੀਸ ਖੋਲ ਕੇ ਦਿਖਾਉਣਾ ਤੁਹਾਨੂੰ ਜੀ। ਬਹੁਤ ਸੋਹਣਾ ਸੂਟ ਹੈ Ramtex Brand ਦਾ ਜੀ। ਪ੍ਰਾਈਸ 850 ਜੀ, ਓਨਲੀ 850 ਦਾ ਜੀ। ਸ਼ਰਟ ਡਿਜੀਟਲ ਦੇ ਵਿੱਚ ਆਊਗੀ, ਨਾਲ ਪਲੇਨ ਕੈਮਰਿਕ ਕਾਟਨ ਦੀ ਬਾਟਮ ਆਊਗੀ, ਸੁਪੀਰੀਅਰ ਕਾਟਨ ਦੇ ਵਿੱਚ ਬਾਟਮ ਹੈ ਜੀ। Ramtex Brand ਦੀ ਮੈਚਿੰਗ ਆਈਆਂ ਨੇ, ਬਹੁਤ ਸੋਹਣੀਆਂ ਜੀ। ਪ੍ਰਾਈਸ 850 ਇਹਨਾਂ ਦਾ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ Ramtex Brand ਦਾ ਜੀ। ਬਹੁਤ ਸੋਹਣਾ ਕੱਪੜਾ, ਕੁਆਲਿਟੀ ਟੌਪ ਕਲਾਸ ਹੈ ਜੀ। ਚਾਰੇ ਕਲਰ ਬਹੁਤ ਸੋਹਣੇ ਨੇ, ਪ੍ਰਾਈਸ 850 ਓਨਲੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, ਚਾਰੇ ਕਲਰ ਪਿਆਰੇ ਨੇ। ਆਰਡਰ WhatsApp ਤੇ ਕਰਿਆ ਕਰੋ ਜੀ, ਬੇਨਤੀ ਹੈ WhatsApp ਤੇ ਆਰਡਰ ਭੇਜ ਦਿਆ ਕਰੋ। ਦੇਖੋ ਬ੍ਰਾਂਡ ਚੈੱਕ ਕਰ ਲਓ ਜੀ, Ramtex Brand ਦਾ ਹੈਗਾ, ਬਹੁਤ ਸੋਹਣਾ ਕੁਆਲਿਟੀ ਹੈ। ਮਾਰਕੀਟ ਰੇਟ 1050 ਜੀ, ਆਪਣੇ ਕੋਲ 850 ਰੁਪਏ ਦੇ ਵਿੱਚ ਆਫਰ ਦੇ ਵਿੱਚ ਹੈ ਜੀ, 850 ਓਨਲੀ। Ramtex Brand ਦੀ ਮੈਚਿੰਗ ਵਾਲੇ ਚਾਰੇ ਕਲਰ ਬਹੁਤ ਸੋਹਣੇ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ONLINE PAYMENT ਦੇ ਸ਼ਿਪਿੰਗ 60 ਹੈ ਜੀ, ਕੈਸ਼ ਔਨ ਡਿਲੀਵਰੀ ਦੇ ਸ਼ਿਪਿੰਗ 120 ਹੈ। ਦੁਬਾਰਾ ਦਿਖਾਉਣਾ ਜੀ ਇੱਕ ਵਾਰ ਕਲਰ। ਗ੍ਰੀਨ ਮਹਿੰਦੀ ਕਲਰ ਆ ਗਿਆ ਦੇਖੋ ਜੀ, ਰਸਟ ਸ਼ੇਡ ਆ ਗਿਆ ਜੀ, ਬਲੈਕ ਕਲਰ ਆ ਗਿਆ ਦੇਖੋ ਜੀ, ਤੇ।